ਇਹ ਕਿਵੇਂ ਪਤਾ ਲੱਗੇ ਕਿ ਇਹ ਅੱਛਾ ਐਸਟ੍ਰੋਲੋਜਰ ਹੈ, ਇਹ ਅੱਛਾ ਜੋਤਸ਼ੀ ਹੈ? ਇਹ ਲੋਕ ਪਛਾਣ ਕਿਵੇਂ ਕਰਨ? ਕਿਉਂਕਿ ਜਿਹੜੇ ਨਵੇਂ ਲੋਕ ਜਾਂਦੇ ਆ, ਠੱਗੀਆਂ ਠੁੱਗੀਆਂ ਵੀ ਵਿਚਾਰੇ ਖਾ ਲੈਂਦੇ ਆ, ਬਣਦਾ ਬੁਣਦਾ ਵੀ ਕੱਖ ਨਹੀਂ। ਇਹ ਕਿਵੇਂ ਪਛਾਣ ਕਰੀਏ ਕਿ ਇਹ ਅੱਛਾ ਜੋਤਸ਼ੀ ਹੈ?
ਪਹਿਲੀ ਗੱਲ ਤੇ ਅੱਛੇ ਜੋਤਸ਼ੀ ਦੀ ਵੈਸੇ ਪਤਾ ਤੇ ਲੱਗ ਹੀ ਜਾਂਦਾ, ਕਿਹੜਾ ਮੱਥੇ ਤੇ ਕਿਸੇ ਦੇ ਲਿਖਿਆ ਹੈ, ਕੋਈ ਵੱਡੀ ਉਹ ਗੱਲ ਨਹੀਂ ਹੈ। ਜਦੋਂ ਤੁਸੀਂ ਜਾਂਦੇ ਹੋ ਕਿਸੇ ਦੇ ਕੋਲ, ਕੀ ਪਰੇਸ਼ਾਨੀਆਂ ਤੁਹਾਨੂੰ ਦੱਸਣ ਦੀ ਲੋੜ ਨਹੀਂ, ਤੁਸੀਂ ਉਹਦੇ ਕੋਲ ਜਾ ਕੇ ਬੈਠੋ, ਉਹ ਤੁਹਾਨੂੰ ਤੁਹਾਡੇ ਬਾਰੇ 10 ਗੱਲਾਂ ਦੱਸ ਦੂ। ਤੁਸੀਂ ਚੀਜ਼ ਕੀ, ਗ੍ਰਹਿਾਂ ਦੇ ਮੁਤਾਬਕ ਤੁਸੀਂ ਕੀ ਚੀਜ਼ ਹੋ, ਕੀ ਹੈ, ਕਿੱਦਾਂ।
ਗ੍ਰਹਿਾਂ ਦੇ ਮੁਤਾਬਕ।
ਜਿੱਦਾਂ ਹੁਣ ਮੈਂ ਆਪਣਾ ਹੀ ਤੁਹਾਨੂੰ ਦੱਸਦੀ ਹਾਂ, ਮੇਰੇ ਕੋਲ ਕੋਈ ਆਉਂਦਾ ਹੈ ਤਾਂ ਮੈਂ ਉਹਦੀ ਜਨਮ ਤਰੀਕ ਟਾਈਮ ਲੈਂਦੀ ਹਾਂ। ਜੇ ਉਹ ਕੁਝ ਬੋਲਣ ਲੱਗਦਾ, ਮੈਂ ਕਹਿੰਦੀ ਚੁੱਪ ਕਰੋ, ਪਹਿਲਾਂ ਮੈਨੂੰ ਦੇਖਣ ਦਿਓ।
ਜਿੱਦਾਂ ਤੁਸੀਂ ਮੇਰਾ ਹੀ ਦੱਸਿਆ।
ਜਿੱਦਾਂ ਤੁਹਾਡਾ ਹੀ ਦੱਸਿਆ ਮੈਂ ਜਨਮ ਤਰੀਕ ਟਾਈਮ ਤੋਂ ਕਿ ਤੁਸੀਂ ਇਦਾਂ, ਤੁਹਾਡੀ ਨੇਚਰ ਇਦਾਂ, ਤੁਹਾਡਾ ਦਿਮਾਗ ਇਦਾਂ, ਤੁਹਾਡੀ ਸੋਚ ਇਦਾਂ, ਠੀਕ ਦੱਸਿਆ।
ਬਿਲਕੁਲ ਠੀਕ ਦੱਸਿਆ ਜੀ, ਬਿਲਕੁਲ ਠੀਕ।
ਤਾਂ ਕੀ ਹੈ ਕਿ ਜਦੋਂ ਮੈਂ 10 ਗੱਲਾਂ ਉਹਨੂੰ ਦੱਸੀਆਂ, 5 ਗੱਲਾਂ ਜੇ ਮਿਲੀਆਂ, ਅਗਲਾ ਕਹਿੰਦਾ ਹਾਂਜੀ ਬਿਲਕੁਲ ਠੀਕ, ਤਾਂ ਆਪਾਂ ਅੱਗੇ ਤੁਰਨਾ। ਜੇ ਕਹਿੰਦਾ ਨਹੀਂ ਜੀ ਨਹੀਂ, ਇਦਾਂ ਤਾਂ ਨਹੀਂ, ਆਪਾਂ ਤਾਂ ਟੇਵਾ ਕਰ ਦਿੰਦੇ ਆ ਬੰਦ, ਵੀ ਜਾਂ ਤੇ ਬਾਈ ਸਾਡੀ 10 ਸਾਲ ਦੀ ਪੜ੍ਹਾਈ ਹੋਈ ਗਲਤ ਹੈ ਤੇ ਜਾਂ ਫਿਰ ਤੁਹਾਡਾ ਟੇਵਾ ਹੀ ਗਲਤ ਹੈ, ਦੋ ਹੀ ਚੀਜ਼ਾਂ ਨੇ। ਅਗਲਾ ਕਹਿੰਦਾ ਵੀ ਹਾਂ ਠੀਕ ਹੈ, ਹੋ ਸਕਦਾ ਸਾਡਾ ਟਾਈਮ ਗਲਤ ਹੋਵੇ, ਤਾਂ ਅਗਲੇ ਦੇ ਬੱਚੇ ਦੀ ਦੇਖ ਲਓ। ਜੇ ਹੁਣ ਤੁਸੀਂ ਦੱਸ ਰਹੇ ਹੋ ਆਪਣੀ ਪ੍ਰੋਬਲਮ, ਇੱਕ ਚੰਗੇ ਡਾਕਟਰ ਕੋਲ ਤੁਸੀਂ ਜਾਓ ਨਾ, ਤਾਂ ਉਹਨੇ ਤੁਹਾਡੀ ਸਕੈਨ ਦੇਖ ਕੇ ਦੱਸ ਦੇਣਾ ਤੁਹਾਡੇ ਅੰਦਰ ਪ੍ਰੋਬਲਮ ਕੀ ਹੈ।
ਹਾਂ, ਦੱਸਣ ਦੀ ਲੋੜ ਨਹੀਂ ਆਪਣੀ ਬਿਮਾਰੀ।
ਉਹਨੂੰ ਦੱਸਣ ਦੀ ਲੋੜ ਨਹੀਂ। ਤੇ ਅੱਛਾ ਐਸਟ੍ਰੋਲੋਜਰ ਤੁਹਾਨੂੰ ਦੱਸ ਦੂਗਾ ਕਿ ਤੁਹਾਡੇ ਕੀ ਟਾਈਮ ਚੱਲ ਰਿਹਾ, ਕੀ ਹੋ ਰਿਹਾ, ਤੁਹਾਨੂੰ ਦੱਸਣ ਦੀ ਲੋੜ ਨਹੀਂ ਪੈਣੀ।